ਰੰਡੋ ਤਬੰਦ ਨਨਕਬਾਰ ਸਰਬ ਕਲਾ ਸਮਰਥ ਡੋਲਨ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਫਿਰਤ ਫਿਰਤ ਪ੍ਰਭ ਆਇਆ ਪ੍ਰੀਤੋ ਸਰਣਾਈ ਨਾਨਕੀ ਪ੍ਰਭੇਨਤੀ ਆਪਣੀ ਭਗਤੀ ਲਾਏ ਸਤਨਾਮ ਸ੍ਰੀ ਵਾਹਿਗੁਰੂ ਸਹਿਜ ਜੀਉ ਸੋਰਠ ਮਹੱਲਾ ਚੌਥਾ ਆਪ ਹੀ ਸਭ ਆਪ ਹੈ ਪਿਆਰਾ ਆਪੀ ਥਾ ਪਿਉ ਥਾਪੈ ਆਪੇ ਵੇਖ ਵਿਗਸਦਾ ਪਿਆਰਾ ਕਰ ਚੂਜ ਵੇਖੇ ਪ੍ਰਭ ਆਪੇ ਆਪੇ ਬਣਤਣ ਸਬਤ ਹੈ ਪਿਆਰਾ ਆਪੀ ਗੁਰਮੁਖ Japੈ ਜਪ ਮੰਨ ਹਰ ਹਰ ਨਾਮ ਰਸ ਧਰਾਪੈ ਅੰਮ੍ਰਿਤ ਨਾਮ ਮਹਾਰਸ ਮਿੱਠਾ ਗੁਰ ਸ਼ਬਦੀ ਚਖ ਜਪੈ ਰਹਾਓ ਆਪੇ ਤੀਰਥ ਤੁਲਹੜਾ ਪਿਆਰਾ ਆਪ ਤਰੈ ਪ੍ਰਭ ਆਪੈ ਆਪੇ ਜਾਲ ਬਤਾਇੰਦਾ ਪਿਆਰਾ ਸਭ ਜਗ ਮਛਲੀ ਹਰ ਆਪੇ ਆਪੇ ਭੁੱਲ ਨਾ ਭੁੱਲਈ ਪਿਆਰਾ ਵਰਨਾ ਦੂਜਾ ਜੱਪੇ ਆਪੇ ਸਿੰਘੀ ਨਾਦ ਹੈ ਪਿਆਰਾ ਤੁੰਹੀ ਆਪ ਬਚਾਏ ਆਪੇ ਆਪੇ ਜੋਗੀ ਪੁਰਖ ਹੈ ਪਿਆਰਾ ਆਪ ਹੀ ਤਪ ਤਾਪੈ ਆਪੇ ਸਤਗੁਰ ਆਪੇ ਹੈ ਚੇਲਾ ਉਪਦੇਸ਼ ਕਰੈ ਪ੍ਰਭ ਆਪੈ ਆਪੇ ਨਉ ਜਪੈਂਦਾ ਪਿਆਰਾ ਆਪ ਹੀ ਜਪ ਜਪੈ ਆਪੇ ਅੰਮ੍ਰਿਤ ਆਪ ਹੈ ਪਿਆਰਾ ਆਪੇ ਹੀ ਰਸ ਅਪੈ ਆਪੀ ਆਪ ਸਲਾਹੀ ਦਾ ਪਿਆਰਾ ਜਨ ਨਾਨਕ ਹਰ ਰਸ ਤਰਪੈ ਆਪੇ ਨਉ ਜਪੈ ਦਾ ਪਿਆਰਾ ਆਪੇ ਹੀ ਜਪ ਜਪੈ ਆਪੀ ਅਮਰਤ ਆਪ ਹੈ ਪਿਆਰਾ ਆਪ ਹੀ ਰਸ ਆਪੈ ਆਪੀ ਆਪ ਸਲਾਹੀ ਦਾ ਪਿਆਰਾ ਜਨਾਨਕ ਹਰ ਰਸ ਧਰਾਪੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ